ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਤਸੰਗਿਓ, ਸਾਂਝੇ ਪੀਰ ਜਗਤ ਗੁਰ ਬਾਬਾ ਜਾਣੇ ਸਭ ਸੰਸਾਰ, ਕੀਤਾ ਜਿਸਨੇ ਜਗਤ ਮੈਂ ਸਾਂਝਾ ਹੀ ਪਰ ਉਪਕਾਰ, ਸਾਂਝਾ ਹੀ ਪ੍ਰਚਾਰ। ਪਰਉਪਕਾਰੀ ਧੰਨ ਗੁਰੂ ਨਾਨਕ ਦੇਵ ਪਿਤਾ ਜੀ ਦੇ ਆਪਾਂ ਜਨਮ ਦੀ ਗਾਥਾ ਸਰਵਣ ਕਰ ਰਹੇ ਹਾਂ। ਸੋ ਆਓ ਕੱਲ੍ਹ ਦੇ ਵਿਚਾਰਾਂ ਦੇ ਉਪਰੰਤ ਜਦ ਤੇਰ੍ਹਾਂ ਦਿਨਾਂ ਦੇ ਧੰਨ ਗੁਰੂ ਨਾਨਕ ਦੇਵ ਜੀ ਹੋ ਗਏ, ਪੰਡਤ ਹਰਦਿਆਲ ਨੇ ਕਾਲੂ ਜੀ ਨੂੰ ਦੱਸਿਆ ਕਿ ਮਹਿਤਾ ਜੀ, ਇਸ ਬਾਲਕ ਦਾ ਨਾਮ ਨਾਨਕ ਲਿਖਿਆ ਹੈ। ਜਦ ਹਰਦਿਆਲ ਨੇ ਇਹ ਗੱਲ ਨਾਮ ਦੱਸਿਆ ਤਾਂ ਮਹਿਤਾ ਜੀ ਨੇ ਕਿਹਾ, ਪੰਡਤ ਜੀ, ਤੁਹਾਨੂੰ ਬਾਲਕ ਦਾ ਨਾਮ ਨਾਨਕ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਹਿੰਦੂ ਮੁਸਲਮ ਦਾ ਸਾਂਝਾ ਨਾਂ ਹੋਵੇਗਾ। ਸੋਧ ਕੇ ਕੋਈ ਹੋਰ ਨਾਮ ਲਿਖ ਦੇਵੋ, ਸਿੱਧਾ ਹਿੰਦੂਆਂ ਵਾਲਾ ਹੀ ਨਾਮ ਹੋਵੇ। ਬਾਬਾ ਕਾਲੂ ਜੀ ਨੇ ਇਹ ਗੱਲ ਆਖੀ ਤੇ ਪੰਡਤ ਜੀ ਨੇ ਸੁਣ ਕੇ ਚੌਪਾਈ ਉਚਾਰਨ ਕੀਤੀ। ਸੋ ਆਓ ਚੌਪਾਈ ਦਾ ਉਚਾਰਨ ਕਰੀਏ, ਸਰਵਣ ਕਰੀਏ ਕਿ ਪੰਡਤ ਜੀ ਨੇ ਕੀ ਵਚਨ ਬੋਲੇ, ਸਮਝਾਏ ਹਨ ਮਹਿਤਾ ਕਾਲੂ ਸਾਹਿਬ ਜੀ ਨੂੰ। ਸੋ ਆਓ ਸਰਵਣ ਕਰੀਏ ਗੁਰੂ ਪਿਆਰਿਓ, ਮਨ ਚਿੱਤ ਲਾ ਕੇ ਗੁਰੂ ਜੀ ਦੇ ਜਨਮ ਦੀ ਗਾਥਾ ਸਰਵਣ ਕਰਕੇ ਆਪਣੇ ਜੀਵਨ ਦੇ ਇਹਨਾਂ ਪਲਾਂ ਨੂੰ ਅਨਮੋਲ ਕੀਤਾ ਜਾਵੇ। ਆਓ ਇਸ ਆਤਮਾ ਨੂੰ ਸ਼ੁੱਧ ਕੀਤਾ ਜਾਵੇ। ਬੜਭਾਗਾਂ ਦੇ ਨਾਲ ਐਸੇ ਗੁਰੂਆਂ ਦੇ ਵਿਚਾਰ ਜੋ ਨਿਰਮਲ ਪੰਥ ਦੇ ਮੋਢੀ ਗੁਰੂ ਨਾਨਕ ਪਾਤਸ਼ਾਹ ਜੀ ਹਨ। ਆਓ ਚੌਪਾਈ ਸਰਵਣ ਕਰੀਏ, ਮਿਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਪਈ। ਏਸ ਇਸ ਮੋਕੋ ਮਾਨੇਂਗੇ ਦੋ, ਹਿੰਦੂ ਤੁਰਕ ਸਿੱਖ ਹੋਏ ਸਭ ਕੋ। ਇਸ ਕੇ ਚਰਨ ਪੋਤ ਕੀ ਨਿਆਈ, ਪਾਰ ਪਰੇ ਪਰਮਾਰਥ ਪਾਈ। ਸੰਗਤ ਕਰੇ ਤਰਹਿ ਭਵ ਸਾਗਰ, ਸਕਲ ਜਗਤ ਮੈਂ ਹੋਏ ਉਜਾਗਰ। ਬਹੁਤ ਨਨ ਨਰਨ ਕੋ ਕਰਹਿ ਉਧਾਰਾ, ਨਾਮ ਭਗਤ ਦੈ ਦਾਨ ਉਦਾਰਾ।
ਮਹਿਤਾ ਜੀ ਇਸ ਗੱਲ ਨੂੰ ਜਾਣਦੇ ਸਨ, ਇਸ ਬਾਲਕ ਨੂੰ ਹਿੰਦੂ ਮੁਸਲਮਾਨ ਦੋਵੇਂ ਮੰਨਣਗੇ, ਸਭ ਕੋ ਸਭ ਕੋਈ ਇਸ ਦਾ ਸਿੱਖ ਬਣ ਜਾ ਜਾਵੇਗਾ। ਇਸ ਦੇ ਚਰਨ ਜਹਾਜ਼ ਦੀ ਤਰ੍ਹਾਂ ਹਨ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ। ਜੋ ਸਰਧਾ ਕਰ ਸੇਵੰਦੇ, ਗੁਰੂ ਪਾਰ ਉਤਾਰਨਹਾਰ। ਜਿਹੜਾ ਇਹਨਾਂ ਨਾਲ ਲੱਗੇਗਾ ਉਹ ਭਵ ਸਾਗਰ ਤੋਂ ਪਾਰ ਉਤਰ ਜਾਵਣਗੇ। ਇਹ ਸੰਸਾਰ ਵਿੱਚ ਪ੍ਰਗਟ ਹੋਵੇਗਾ। ਇਹਨਾਂ ਦਾ ਨਾਮ ਭਗਤੀ ਦੇ ਨਾਲ ਬੇਅੰਤ ਜੀਵਾਂ ਦਾ ਉਧਾਰ ਕਰੇਗਾ। ਪੰਡਤ ਦੀਆਂ ਇਹ ਗੱਲਾਂ ਸੁਣ ਕੇ ਮਹਿਤਾ ਜੀ ਬੜੇ ਪ੍ਰਸੰਨ ਹੋਏ ਅਤੇ ਪੰਡਤ ਨੂੰ ਮਰਿਆਦਾ ਅਨੁਸਾਰ ਆਟਾ, ਦਾਣਾ, ਗੁੜ, ਕੱਪੜਾ ਅਤੇ ਨਗਦ ਭੇਟਾ ਕਰਕੇ ਵਿਦਾ ਕੀਤਾ। ਗੁਰੂ ਗੁਰੂ ਸਾਹਿਬ ਜੀ ਦੇ ਕੋਲ ਜਦੋਂ ਪੰਡਤ ਜੀ ਆਏ ਸਨ, ਉਹਨਾਂ ਦਾ ਨਾਮ ਦਾਨ ਰੱਖ ਕੇ ਗੁਰੂ ਜੀ ਦੀ ਬਾਲ ਲੀਲਾ ਦੇ ਅਗਲਾ ਅਧਿਆਇ ਪੰਜਵਾਂ ਹੈ, ਆਓ ਸਰਵਣ ਕਰੀਏ। ਉਪਰੰਤ ਭਾਈ ਬਾਲਾ ਨੇ ਦੱਸਿਆ, ਸਤਿਗੁਰੂ ਜੀ ਜਦੋਂ ਗੁਰੂ ਨਾਨਕ ਜੀ ਪੰਜ ਵਰਸ਼ਾਂ ਦੇ ਹੋ ਗਏ ਸਨ ਤਾਂ ਬਾਲਕਾਂ ਨਾਲ ਖੇਡਣ ਲੱਗੇ। ਬਾਲਕਾਂ ਨਾਲ ਖੇਡਦੇ ਵੇਖ ਕੇ ਹਰ ਇਸਤਰੀ ਪੁਰਸ਼ ਨੂੰ ਬਹੁਤ ਪਿਆਰੇ ਲੱਗਦੇ ਸਨ ਕਿ ਘਰ ਵਿੱਚੋਂ ਜਿਹੜੀ ਚੀਜ਼ ਬਾਹਰ ਖੇਡਣ ਵਾਸਤੇ ਲੈ ਜਾਂਦੇ ਸਨ, ਉਹ ਆਪਣੇ ਸਾਥੀ ਬਾਲਕਾਂ ਨੂੰ ਦੇ ਦਿੰਦੇ ਸਨ ਅਤੇ ਜੇ ਕੋਈ ਹੋਰ ਰੋਟੀ, ਕੱਪੜਾ ਜਾਂ ਪੈਸਾ ਲੈ ਜਾਂਦੇ ਸਨ ਤਾਂ ਉਹ ਫਕੀਰਾਂ ਤਥਾ ਗਰੀਬਾਂ ਨੂੰ ਵੰਡ ਦਿੰਦੇ ਸਨ। ਐਸਾ ਸੁਭਾਅ ਸੀ ਉਹਨਾਂ ਦਾ। ਆਪ ਜੀ ਨੇ ਦੱਸਿਆ, ਇਹ ਗੱਲਾਂ ਵੇਖ ਕੇ ਮਹਿਤਾ ਕਾਲੂ ਪੰਡਿਤ ਹਰਦਿਆਲ ਨੂੰ ਕਹਿਣ ਲੱਗੇ ਕਿ ਤੁਸਾਂ ਚੰਗਾ ਬਾਦਸ਼ਾਹੀ ਛਤਰ ਇਸ ਦੇ ਸਿਰ ਉੱਤੇ ਝੁਲਾਇਆ ਹੈ, ਜੋ ਘਰ ਦੀਆਂ ਚੀਜ਼ਾਂ ਬਾਹਰ ਲੋਕਾਂ ਨੂੰ ਦੇ ਆਉਂਦਾ ਹੈ। ਭਾਈ ਸੰਤੋਖ ਸਿੰਘ ਜੀ ਇਸ ਤਰ੍ਹਾਂ ਲਿਖਦੇ ਹਨ ਆਪਣੀ ਚੌਪਾਈ ਦੇ ਅੰਦਰ, ਪਾਂਚ ਬਰਖ ਕੀ ਹੋਏ ਬੈਸਾ, ਕਰਨ ਲੱਗੇ ਕਾਰਜ ਪੁੰਨ ਐਸਾ। ਲੀ ਵਸਤੂ ਕਰ ਬਾਹਰ ਧਾਵੈ, ਜੋ ਲੇਵ ਸੇ ਜਾਏ ਗਵਾਵੈ। ਜਦੋਂ ਪੰਜ ਵਰਸ਼ ਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਤੇ ਕਾਰਜ ਇਹੋ ਜਿਹੇ ਕਰਨ ਲੱਗੇ ਕਿ ਘਰ ਦੀਆਂ ਵਸਤੂਆਂ ਲਿਜਾ ਕੇ ਬਾਹਰ ਬੱਚਿਆਂ ਨੂੰ ਵੰਡ ਆਉਂਦੇ ਸਨ। ਦੋਹਰੇ ਦੇ ਅੰਦਰ ਸਾਹਿਬ ਜੀ ਆਖਦੇ ਹਨ, ਭਾਂਜਨ ਭੂਖਨ ਬਸਨ ਜਾਉ, ਨਿਜਨ ਕੇਤ ਤੇ ਲੈ ਜਾਏ, ਨਿਸਤਰੰ ਜਾਏ ਤੇ ਜਾਹਿ ਅਗਾਤ ਦੀ ਨੇ।
ਭਾਵ ਜਦੋਂ ਪੰਜ ਵਰਸ਼ਾਂ ਦੀ ਜਦੋਂ ਉਮਰ ਹੋਈ ਤਦੋਂ ਐਸਾ ਕੰਮ ਕਰਨ ਲੱਗੇ ਕਿ ਘਰੋਂ ਜਿਹੜੀ ਚੀਜ਼ ਹੱਥ ਆਉਂਦੀ ਉਹ ਚੁੱਕ ਕੇ ਲੈ ਜਾਂਦੇ ਤੇ ਬਾਹਰ ਜਾ ਕੇ ਗਵਾ ਦਿੰਦੇ। ਜੈਸਾ ਕਿ ਭਾਂਡੇ, ਗਹਿਣੇ, ਕੱਪੜੇ ਜੋ ਆਪਣੇ ਘਰੋਂ ਘਰੋਂ ਲੈ ਜਾਂਦੇ, ਉਹ ਅਤਿਥੀ ਆਦਿਕ ਗਰੀਬਾਂ ਨੂੰ ਬਾਹਰ ਦੇ ਕੇ ਆਉਂਦੇ ਸਨ। ਨਿਤਾ ਪ੍ਰਤੀ ਇਸ ਤਰ੍ਹਾਂ ਹੀ ਕਰਦੇ ਸਨ। ਇਹੋ ਸੁਭਾਅ ਬਣਿਆ ਹੋਇਆ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਦਾ। ਬਚਪਨ ਦੇ ਵਿੱਚ ਇੱਕ ਦਿਨ ਜਦ ਇੱਕ ਭਾਂਡਾ ਜਿਸ ਵਿੱਚ ਮਾਤਾ ਜੀ ਨੇ ਆਪ ਜੀ ਨੂੰ ਖਾਣ ਵਾਸਤੇ ਚੂਰੀ ਕੁੱਟ ਕੇ ਦਿੱਤੀ ਸੀ, ਇੱਕ ਗਰੀਬ ਨੂੰ ਬਾਹਰ ਹੀ ਦੇ ਆਏ। ਤਾਂ ਮਾਤਾ ਜੀ ਨੇ ਘਰ ਆਏ ਨੂੰ ਪੁੱਛਿਆ ਕਿ ਉਹ ਚੂਰੀ ਵਾਲਾ ਕੌਲ ਕਿੱਥੇ ਹੈ ਬੇਟਾ? ਜਦ ਬਾਲਕ ਗੁਰੂ ਜੀ ਨੇ ਮਾਤਾ ਜੀ ਨੂੰ ਕੋਈ ਉੱਤਰ ਨਾ ਦਿੱਤਾ ਤਾਂ ਮਾਤਾ ਜੀ ਹੱਥ ਵਿੱਚ ਸੋਟੀ ਫੜ ਕੇ ਡਰਾਉਣ ਲੱਗੇ ਕਿ ਸੱਚ ਦੱਸ, ਕੌਲ ਕਿੱਥੇ ਗਵਾ ਆਇਆ ਹੈ, ਤਾਂ ਇਸ ਸੋਟੀ ਨਾਲ ਨਹੀਂ ਤਾਂ ਤੈਨੂੰ ਮਾਰਾਂਗੀ। ਜਦ ਗੁਰੂ ਜੀ ਨੇ ਅੱਖਾਂ ਨੀਵੀਆਂ ਪਾ ਕੇ ਅੱਥਰੂ ਕਿਰਨ ਲੱਗ ਪਏ, ਮੋਤੀ ਅੱਖਾਂ 'ਚੋਂ ਝੜਨ ਲੱਗ ਪਏ। ਇੰਨੇ ਚਿਰ ਨੂੰ ਚਾਚਾ ਲਾਲੂ ਜੀ ਆ ਗਿਆ ਤੇ ਉਸਨੇ ਆਣ ਕੇ ਮਾਤਾ ਜੀ ਤੋਂ ਛੁਡਵਾ ਦਿੱਤੇ। ਮਾਤਾ ਜੀ ਫਿਰ ਗੁੱਸੇ ਨਾਲ ਬੋਲੀ ਕਿ ਅੱਜ ਤਾਂ ਤੈਨੂੰ ਇਹਨਾਂ ਦੇ ਆਖੇ ਲੱਗ ਛੱਡ ਦਿੰਦੀ ਹਾਂ, ਜੇ ਤੂੰ ਫਿਰ ਕੋਈ ਇਸ ਤਰ੍ਹਾਂ ਦਾ ਕੰਮ ਕੀਤਾ ਤਾਂ ਫਿਰ ਮੈਂ ਤੈਨੂੰ ਜ਼ਰੂਰ ਮਾਰਾਂਗੀ। ਇਸ ਤਰ੍ਹਾਂ ਡਰਾ ਧਮਕਾ ਕੇ ਮਾਤਾ ਤ੍ਰਿਪਤਾ ਜੀ ਦੇ ਅੰਦਰ ਮੋਹ ਪੈਦਾ ਹੋ ਗਿਆ, ਜਿਸ ਕਰਕੇ ਮਾਤਾ ਜੀ ਨੇ ਆਪ ਜੀ ਨੂੰ ਫੜ ਕੇ ਗੋਦੀ ਵਿੱਚ ਬਿਠਾ ਕੇ ਬਹੁਤ ਪਿਆਰ ਕੀਤਾ। ਮਾਤਾ ਜੀ ਗੁਰੂ ਜੀ ਦਾ ਮੂੰਹ ਚੁੰਮਦੇ ਅਤੇ ਮੂੰਹ ਪੂੰਝਦੇ ਹੰਝੂਆਂ ਵਾਲਾ ਪਿਆਰ ਕਰਕੇ ਘੁੱਟ-ਘੁੱਟ ਕੇ ਗਲ ਨਾਲ ਲਾਉਂਦੇ ਅਤੇ ਮਨ ਵਿੱਚ ਪਛਤਾਉਂਦੇ ਕਿ ਮੈਂ ਆਪਣੇ ਇੱਕੋ ਪੁੱਤਰ ਨੂੰ ਕਿਉਂ ਝਿੜਕਿਆ, ਆਪੇ ਵੱਡਾ ਹੋ ਕੇ ਸਮਝ ਜਾਵੇਗਾ। ਬੱਚੇ ਹਾਣ ਲਾਭ ਨਹੀਂ ਜਾਣ ਸਕਦੇ ਤੇ ਇਸ ਤਰ੍ਹਾਂ ਸੁਭਾਵਿਕ ਹੀ ਕਰਦੇ ਰਹਿੰਦੇ ਹਨ, ਇਸ ਦਾ ਕੋਈ ਦੋਸ਼ ਨਹੀਂ ਹੈ। ਇਸ ਤਰ੍ਹਾਂ ਪਿਆਰ ਤੇ ਪਿਆਰ ਵਿਚਾਰ ਕਰਕੇ ਜਦ ਮਾਤਾ ਜੀ ਨੇ ਗੋਦ ਵਿੱਚੋਂ ਛੱਡਿਆ ਤਾਂ ਗੁਰੂ ਜੀ ਫਿਰ ਬੱਚਿਆਂ ਨਾਲ ਖੇਡਣ ਲੱਗ ਪਏ। ਮਹਿਤਾ ਕਾਲੂ ਨੇ ਇਸ ਤਰ੍ਹਾਂ ਦੀਆਂ ਗੱਲਾਂ ਵੇਖ ਕੇ ਪੰਡਤ ਦੇ ਘਰ ਜਾ ਕੇ ਕਿਹਾ, ਪੰਡਤ ਜੀ, ਤੁਸੀਂ ਚੰਗਾ ਜੋਤਿਸ਼ ਲਾਇਆ ਹੈ, ਤੁਹਾਡਾ ਕਿਹਾ ਕੁਝ ਵੀ ਸੱਚ ਨਹੀਂ ਹੋਇਆ। ਇਸ ਦੇ ਲੱਛਣ ਤੋਂ ਮੈਂ ਜਾਣ ਲਿਆ ਹੈ ਕਿ ਇਹ ਘਰ ਉਜਾੜੂ ਪੈਦਾ ਹੋਇਆ ਹੈ, ਕਿਉਂਕਿ ਜੋ ਚੀਜ਼ਾਂ ਇਹ ਘਰੋਂ ਲੈ ਜਾਂਦੇ ਹਨ ਉਹ ਬਾਹਰ ਹੀ ਸੁੱਟ ਕੇ ਆ ਜਾਂਦੇ ਹਨ, ਗਵਾ ਦਿੰਦੇ ਹਨ। ਜੇ ਕੁਝ ਪੁੱਛੀਏ ਤਾਂ ਚੁੱਪ ਚੁੱਪ ਧਾਰੀ ਬੈਠੇ ਰਹਿੰਦੇ ਹਨ, ਨਾ ਬੋਲਦੇ ਨਾ ਚਾਲਦੇ ਹਨ, ਨਾ ਕੁਝ ਦੱਸਦੇ ਹਨ।
ਤੂੰ ਚੰਗੀ ਗਿਣ ਗਿਣ ਕੇ ਪੱਤਰੀ ਲਿਖੀ ਹੈ। ਮੈਂ ਸਮਝਦਾ ਹਾਂ ਕਿ ਮੈਂ ਐਵੇਂ ਮੈਨੂੰ ਖੁਸ਼ ਕਰਕੇ ਪੈਸੇ ਲੁੱਟਣ ਵਾਸਤੇ ਆਇਆ ਸੀ ਤੂੰ। ਇਹ ਝੂਠ ਮੂਠ ਗੱਲਾਂ ਸੁਣਾਈਆਂ ਹਨ ਤੂੰ ਮੈਨੂੰ। ਮਹਿਤਾ ਕਾਲੂ ਨੇ ਉਲਾਂਭੇ ਸੁਣ ਕੇ ਪੰਡਤ ਹਰਦਿਆਲ ਨੇ ਕਿਹਾ ਕਿ ਮਹਿਤਾ ਸਾਹਿਬ ਜੀ, ਬਾਲਕ ਦਾ ਇੱਕ ਲੱਛਣ ਜਿਹੜਾ ਮੈਂ ਇਸ ਵਿੱਚ ਪਹਿਲਾਂ ਵੇਖਿਆ ਸੀ, ਤੈਨੂੰ ਦੱਸਿਆ ਨਹੀਂ ਸੀ ਕਿ ਤੇਰੇ ਮਨ ਦੀ ਖੁਸ਼ੀ ਨਾ ਮਾਰੀ ਜਾਵੇ। ਉਹ ਇਹ ਹੈ ਕਿ ਇਸ ਦੇ ਜਿਤਨੇ ਸੰਬੰਧੀ ਹਨ, ਉਹ ਇਸ ਦੀ ਮਹਿਮਾ ਨਹੀਂ ਜਾਣ ਸਕਣਗੇ। ਹੋਰ ਲੋਕ ਭਾਵੇਂ ਇਸ ਤੋਂ ਬਹੁਤ ਲਾਭ ਉਠਾਉਣਗੇ। ਜਦ ਇਹ ਬਾਲਕ ਜਵਾਨ ਹੋਵੇਗਾ ਤਾਂ ਇਸ ਦਾ ਤੇਜ ਪ੍ਰਤਾਪ ਬਹੁਤ ਵਧੇਗਾ, ਦੁਨੀਆ ਵਿੱਚ ਫੈਲੇਗਾ। ਇਸ ਨੂੰ ਪੀਰ ਫਕੀਰ ਸਾਰੇ ਮੰਨਣਗੇ। ਉਹ ਪੁਰਸ਼ ਧਨਵੰਤਾ ਯੋਗ ਹੋਣਗੇ ਜਿਹੜੇ ਇਸ ਨੂੰ ਮਨ ਕਰਕੇ ਮੰਨਣਗੇ। ਇਸ ਕਰਕੇ ਮਹਿਤਾ ਸਾਹਿਬ ਜੀਓ, ਤੁਸੀਂ ਧਨ ਦੀ ਪ੍ਰੀਤੀ ਨਾ ਕਰੋ, ਇਹ ਝੂਠੀ ਹੈ। ਆਪਣੇ ਇਸ ਪੁੱਤਰ ਉੱਤੇ ਮਨ ਕਰਕੇ ਸ਼ਰਧਾ ਧਾਰਨ ਕਰੋ, ਜਿਸ ਪਰਮਾਤਮਾ ਦਾ ਰੂਪ ਇਹ ਨਾਨਕ ਪੈਦਾ ਹੋਇਆ ਹੈ। ਸੋ ਜੜ ਚੇਤਨਾ ਸ੍ਰਿਸ਼ਟੀ ਦਾ ਮੁੱਢ ਹੈ, ਸਾਰਿਆਂ ਨੂੰ ਪਾਰ ਉਤਾਰੇਗਾ। ਸੋ ਅੱਜ ਦੇ ਇਤਨੇ ਵਚਨ ਸਤਿਗੁਰੂ ਨਾਨਕ ਸਾਹਿਬ ਜੀ ਦੇ ਆਪ ਜੀ ਦੇ ਸਨਮੁਖ ਰੱਖੇ ਹਨ। ਕੱਲ੍ਹ ਫੇਰ ਅਗਲਾ ਪਦਾ ਪੜ੍ਹਾਂਗੇ। ਗੁਰੂ ਜੀ ਦੇ ਵਚਨ ਸੁਣ ਕੇ ਮਨ ਨੂੰ ਨਿਮਰਤਾ ਵਿੱਚ ਲਿਆ ਕੇ ਸਰਵਣ ਕਰਾਂਗੇ, ਗੁਰੂ ਚਰਨਾਂ 'ਚ ਜੋੜਾਂਗੇ ਤੇ ਵਚਨ ਸੁਣ ਕੇ ਆਪਣਾ ਜੀਵਨ ਕੁਝ ਪਲ ਸਫਲਾ ਕਰਾਂਗੇ। ਹੋਈਆਂ ਭੁੱਲਾਂ ਖਿਮਾ ਕਰਨੀਆਂ ਪਿਆਰਿਓ, ਇਹ ਗੁਰੂ ਵਿਚਾਰ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।